ਤਾਂ ਲੋਕ ਘੱਟ ਖਰੀਦਣ ਆ ਰਹੇ ਨੇ, ਦੇਖ ਰਿਹਾ ਸਬਜ਼ੀ ਮੰਡੀ ਵਿੱਚ ਕੋਈ ਹੈ ਹੀ ਨਹੀਂ।
कोई आता ही नहीं, सब्जी तेज है, कोई लेता ही नहीं सर।
सब्जी देख लो आप, कितना रेट सब, गरीब आदमी क्या खाएगा दसो सर।
ਸਤਿ ਸ਼੍ਰੀ ਅਕਾਲ ਦੋਸਤੋ, ਅਸੀਂ ਪਟਿਆਲਾ ਦੀ ਸਬਜ਼ੀ ਮੰਡੀ ਦੇ ਵਿੱਚ ਮੌਜੂਦ ਹਾਂ, ਜਿੱਥੇ ਮੰਡੀਆਂ ਦੇ ਵਿੱਚ ਪਹੁੰਚੀਏ ਤਾਂ ਸਬਜ਼ੀ ਦੀ ਗੱਲ ਕਰੀਏ, ਪਹਿਲਾਂ ਤਸਵੀਰਾਂ ਤੁਹਾਨੂੰ ਦਿਖਾ ਦਿੰਦੇ ਹਾਂ ਸਬਜ਼ੀ ਮੰਡੀ ਦੀਆਂ। ਪਟਿਆਲਾ ਦੀ ਸਬਜ਼ੀ ਮੰਡੀ ਹੈ ਜਿੱਥੇ ਲੋਕ ਆਪਣੀ ਰੋਜ਼ਮਰਰਾ ਦੀ ਜਿਹੜੀਆਂ ਸਬਜ਼ੀਆਂ ਨੇ, ਖਾਣ ਪੀਣ ਦਾ ਸਮਾਨ ਆ ਜਿਹੜਾ, ਉਹ ਖਰੀਦਣ ਪਹੁੰਚਦੇ ਨੇ। ਪਰ ਇੱਥੇ ਇੱਕ ਵੱਡੀ ਗੱਲ ਦੱਸ ਦਈਏ ਕਿ ਸਬਜ਼ੀਆਂ ਦੇ ਰੇਟ ਦੇ ਵਿੱਚ ਇਜ਼ਾਫਾ ਹੋਇਆ ਹੈ। ਦੱਸ ਦਈਏ ਗਰਮੀ ਕਾਰਨ ਜਿਹੜੀ ਪਿੱਛੋਂ ਸਬਜ਼ੀਆਂ ਘੱਟ ਆ ਰਹੀਆਂ ਨੇ, ਜਿਸ ਕਾਰਨ ਸਪਲਾਈ ਘੱਟ ਆ ਰਹੀ ਹੈ ਤੇ ਮੰਗ ਓਨੀ ਹੀ ਹੈ। ਤੇ ਦੁਕਾਨਦਾਰ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰ ਲੈਂਦੇ ਹਾਂ। क्या नाम है जी आपका?
दिनेश, दिनेश कुमार।
दिनेश जी, कैसे देखते हो जैसे सब्जी मंडी में किस किस जो जो सब्जी की बताएं, जो अभी जो रेट हैं वो बढ़े हैं, कौन कौन सी सब्जी जैसे जैसे इस मौसम में आ रही है अभी?
अभी इस वक्त शिमला मिर्च आ रहा है, टिंडा आ रहा है, भिंडी आ रहा है, करेला आ रहा है, तोरी आ रहा है।
रेट का कितना कितना फर्क पड़ा है इसमें?
रेट में ये 10 10 रुपये तो रेट बढ़ ही रहा है। 10, हाँ जी, 10 रुपये 20 रुपये बढ़ ही रहे हैं।
तकरीबन सभी सब्जी का। जैसे अभी लोग जो पहले जैसे सब्जी खरीदने आते थे, जैसे किलो 2 किलो या 5 किलो लेके आते थे, अभी कितनी कितनी खरीद रहे हैं वो?
हाँ जी, कोई 2 किलो ले रहा है, कोई किलो ले, कोई पाइया ले रहा है।
मतलब आगे से जो नॉर्मल से उतने कम खरीद रहे हैं अब।
हाँ जी, हाँ जी, काफ़ी कम हो गया जी।
ਤੋ ਉਹ ਸਬਜ਼ੀ ਮੰਡੀ ਦੀ ਤੁਹਾਨੂੰ ਹੋਰ ਵੀ ਤਸਵੀਰਾਂ ਪਹਿਲਾਂ ਮੈਂ ਤੁਹਾਨੂੰ ਦਿਖਾਉਣਾ ਚਾਹੁੰਦਾ ਹੈਗਾ। ਦੇਖੋ, ਸਬਜ਼ੀ ਮੰਡੀ ਜ਼ਰੂਰ ਆ, ਪਰ ਲੋਕ ਹੈ ਜਿਹੜੇ ਉਹ ਘੱਟ ਦਿਖਾਈ ਦੇ ਰਹੇ ਨੇ। ਚਾਹੇ ਉਹ ਭਿੰਡੀ ਦੀ ਗੱਲ ਕਰੀਏ, ਚਾਹੇ ਸ਼ਿਮਲਾ ਮਿਰਚ ਦੀ ਗੱਲ ਕਰੀਏ, ਚਾਹੇ ਘੀਆ ਦੀ ਗੱਲ ਕਰੀਏ, ਚਾਹੇ ਕਰੇਲੇ ਦੀ, ਚਾਹੇ ਟਿੰਡਿਆਂ ਦੀ ਗੱਲ ਕਰ ਲਈਏ, ਤਾਂ ਇਹਨਾਂ ਜਿਹੜੀ ਇਹ ਮੌਸਮੀ ਜ਼ਰੂਰ ਸਬਜ਼ੀਆਂ ਨੇ, ਪਰ ਇਹਨਾਂ ਦੇ ਜਿਹੜੇ ਰੇਟ ਨੇ ਉਹ ਜ਼ਰੂਰ ਵਧੇ ਹੋਏ ਨੇ। ਤਾਂ ਜਿਹੜੇ ਕਿ ਆਪਾਂ ਕਹਿ ਸਕਦੇ ਹਾਂ ਕਿ ਖਰੀਦਦਾਰ ਨੇ ਉਹ ਵੀ ਸਾਡੇ ਨਾਲ ਮੌਜੂਦ ਨੇ। ਬਾਪੂ ਜੀ, ਲੱਗਦਾ ਵੀ ਰੇਟ ਵਧੇ ਹੋਏ ਨੇ ਸਬਜ਼ੀਆਂ ਦੇ?
ਸਾਰੇ ਵਧੇ ਨੇ, ਬੁਰਾ ਹਾਲ ਹੈ। ਇਹ ਤਾਂ ਸਰਕਾਰ ਨੇ ਬੇੜਾ ਡੋਬ ਕੇ ਰੱਖਤਾ ਹੈ। ਕੇਸ ਪਾ ਦੇਣਗੇ, ਜ਼ਮਾਨਤ ਹੋ ਜੀ 2-4 ਦਿਨ ਚ।
ਤਾਂ ਹੋਰ ਵੀ ਦੁਕਾਨਦਾਰ ਸਾਡੇ ਨਾਲ ਨੇ, ਉਹਨਾਂ ਨਾਲ ਵੀ ਗੱਲਬਾਤ ਕਰ ਲੈਂਦੇ ਆ ਕਿਸ ਤਰ੍ਹਾਂ ਦੇ ਜਿਹੜੇ ਨੇ। ਕੀ ਨਾਮ ਹੈ ਬਾਊ ਜੀ ਤੁਹਾਡਾ?
आनंद प्रसाद जी।
ਕੀ ਲੱਗਦਾ ਹੈਗਾ ਕਿ ਸਬਜ਼ੀਆਂ ਦੇ ਰੇਟ ਵੱਧ ਕਿਉਂ ਰਹੇ ਨੇ, ਕਾਰਨ ਕੀ ਲੱਗ ਰਿਹਾ ਹੈਗਾ?
तो ये अब किसान जो है जीरी लगा रहे हैं सर जी, जो खेती बाड़ी है वो अपना उसको उजाड़ रहे हैं, थोड़ा थोड़ा रख रहे हैं, अब सौदा उतना है नहीं, इससे तो रेट बढ़ता ही है,
ਮਤਲਬ ਸਬਜ਼ੀ ਪ੍ਰੋਪਰ ਸਹੀ ਨਹੀਂ ਲੱਗ ਰਹੀ ਹੈਗੀ, ਘੱਟ ਪ੍ਰੋਡਕਸ਼ਨ ਘੱਟ ਹੋ ਰਹੀ ਹੈ ਤੇ ਲਾਗਤ ਓਨੀ ਹੋਈ ਹੈ, ਇਸ ਕਰਕੇ ਰੇਟ ਵੱਧ ਰਹੇ ਨੇ।
इसीलिए बढ़ रहा है।
ਤਾਂ ਲੋਕ ਘੱਟ ਖਰੀਦਣ ਆ ਰਹੇ ਨੇ, ਦੇਖ ਰਿਹਾ ਸਬਜ਼ੀ ਮੰਡੀ ਵਿੱਚ ਕੋਈ ਹੈ ਹੀ ਨਹੀਂ।
कोई आता ही नहीं, सब्जी तेज है, कोई लेता ही नहीं सर जी। हम 40 रुपये खरीद के लाते हैं, 50 बिकता ही नहीं है, पैसा नहीं पूरा होता मंडी का।
ਪੈਸਾ ਨਹੀਂ ਪੂਰਾ ਹੋਗਾ। ਤਾਂ ਜਿਵੇਂ ਦੁਕਾਨਦਾਰ ਜ਼ਰੂਰ ਕਹਿ ਰਹੇ ਨੇ ਕਿ ਅਸੀਂ ਸਬਜ਼ੀ ਖਰੀਦ ਕੇ ਲੈ ਕੇ ਆਏ ਹਾਂ, ਪਰ ਅੱਗੇ ਜਿਹੜੇ ਲੋਕ ਨੇ ਉਹ ਖਰੀਦਣ ਨਹੀਂ ਆ ਰਹੇ ਹੈਗੇ। ਤਸਵੀਰਾਂ ਮੈਂ ਤੁਹਾਨੂੰ ਦਿਖਾ ਦਿੰਦਾ, ਗਾਜਰਾਂ ਦੀ ਗੱਲ ਕਰੀਏ, ਚਾਹੇ ਆਪਣੇ ਖੀਰਿਆਂ ਦੀ ਗੱਲ ਕਰੀਏ, ਚਾਹੇ ਟਿੰਡਿਆਂ ਦੀ ਗੱਲ ਕਰੀਏ, ਚਾਹੇ ਘੀਏ ਦੀ ਗੱਲ ਕਰੀਏ, ਤਾਂ ਮੰਡੀ ਜ਼ਰੂਰ ਹੈ। ਤਸਵੀਰਾਂ ਵਿੱਚ ਤੁਸੀਂ ਦੇਖ ਸਕਦੇ ਹੋ ਲੋਕ ਸਕੂਟਰਾਂ ਦੇ ਉੱਪਰ ਲੰਘਦੇ ਜ਼ਰੂਰ ਨਜ਼ਰ ਆਣਗੇ, ਪਰ ਕਿਸੇ ਦੁਕਾਨ ਦੇ ਉੱਪਰ ਰੁਕ ਨਹੀਂ ਰਹੇ ਹੈਗੇ। ਦੁਕਾਨਦਾਰ ਜ਼ਰੂਰ ਵਿਚਾਰੇ ਬੈਠੇ ਹੈਗੇ ਨੇ, ਆਪਣਾ ਕੰਮ ਕਰ ਰਹੇ ਨੇ, ਪਰ ਮੰਡੀ ਦੇ ਵਿੱਚ ਕੋਈ ਵੀ ਗਾਹਕ ਆ ਜਿਹੜਾ ਉਹ ਤੁਹਾਨੂੰ ਦਿਖਾਈ ਨਹੀਂ ਦੇਗਾ। ਟਮਾਟਰਾਂ ਦੀ ਗੱਲ ਕਰੀਏ ਤਾਂ ਕੀ ਰੇਟ ਚੱਲ ਰਿਹਾ ਜੀ ਟਮਾਟਰਾਂ ਦਾ ਅੱਜ?
ਟਮਾਟਰ 10 ਰੁਪਏ।
10 ਰੁਪਏ ਕਿਲੋ। ਤਾਂ 10 ਰੁਪਏ ਕਿਲੋ ਟਮਾਟਰ ਦੀ ਗੱਲ ਕਰ ਰਹੇ ਹਾਂ। ਤਾਂ ਬਾਕੀ ਜਿਹੜੀਆਂ ਹੋਰ ਸਬਜ਼ੀਆਂ ਦੀ ਗੱਲ ਕਰੀਏ, ਜਿਵੇਂ ਪਿੱਛੇ ਦੱਸਿਆ ਹੈਗਾ, ਕਿਸਾਨ ਨੇ ਵੀ ਦੱਸਿਆ ਹੈਗਾ ਕਿ ਜਿਹੜੇ ਪ੍ਰੋਡਕਸ਼ਨ ਜਿਹੜੀ ਹੈਗੀ ਉਹ ਜਿਹੜਾ ਉਹ ਪਹਿਲਾਂ ਗਰਮੀ ਕਰਕੇ ਜਿਹੜੀ ਘੱਟ ਹੋ ਰਹੀ ਹੈ। ਪਹਿਲਾਂ ਜਿੱਥੇ 1 ਕੁਆਂਟਲ ਹੁੰਦੀ ਸੀ, ਉੱਥੇ ਤਕਰੀਬਨ 70 ਕਿਲੋ ਜਿਹੜੀ ਹੈਗੀ ਆ ਰੇਟ ਹੋਇਆ ਹੋਇਆ। ਬਾਊ ਜੀ ਸਾਡੇ ਨਾਲ, ਉਹਨਾਂ ਨਾਲ। ਬਾਊ ਜੀ, ਨਮਸਕਾਰ ਜੀ।
नमस्कार सर।
ਸਬਜ਼ੀ ਖਰੀਦਣ ਆਏ ਸੀ ਜਾਂ ਫਰੂਟ?
Fruit sir.
ਕੀ ਲੱਗਦਾ, ਸਬਜ਼ੀ ਦੇ ਰੇਟ ਵੱਧ ਰਹੇ ਨੇ, ਕਿਆ ਕਾਰਨ ਕੀ ਲੱਗਦਾ? ਗਰਮੀ ਕਰਕੇ ਵਧੇ ਘਟੇ, ਕੁਝ ਫਰਕ ਪਿਆ ਰੇਟਾਂ ਦਾ ਜੀ?
सर के रेट तो बहुत हाई है इस समय।
ਪਿਛਲੇ 2 ਸਾਲ ਜਾਂ 5 ਸਾਲ ਦੀ ਗੱਲ ਕਰੀਏ, ਪਹਿਲਾਂ ਵੀ ਆਪਾਂ ਸਬਜ਼ੀ ਖਰੀਦਣ ਆਉਂਦੇ ਸੀਗੇ ਤੇ ਹੁਣ ਉਹਦੇ ਨਾਲ ਕਿੰਨਾ ਕੁ ਫਰਕ ਲੱਗਦਾ, ਕਿੰਨੇ ਗੁਣਾ ਜਿਹੜਾ ਰੇਟ ਜਿਹੜੇ ਵਧੇ ਲੱਗਦੇ?
सर, ट्रिपल रेट हो गए।
ਤਿੰਨ ਗੁਣਾ ਜ਼ਿਆਦਾ ਰੇਟ।
3 गुना रेट। सब्जी देख लो आप, कितना रेट इस टाइम। गरीब आदमी क्या खाएगा, दसो सर।
ਜਿਵੇਂ ਪਹਿਲਾਂ ਲੋਕ ਆਪਾਂ ਖਰੀਦਣ ਆਉਂਦੇ ਸੀਗੇ, 2 ਕਿਲੋ, 5 ਕਿਲੋ ਆਪਾਂ ਲੈ ਕੇ ਜਾਂਦੇ ਸੀ, ਹੁਣ ਅੱਜ ਕੱਲ ਦੇਖਿਆ ਪਾਈਆ ਪਾਈਆ ਦੇ ਲਿਫਾਫਿਆਂ 'ਚ ਲੋਕ ਖਰੀਦਣ ਜਾ ਰਹੇ ਨੇ।
देख लो सर, आपके सामने है।
ਕਿੰਨਾ ਫਰੂਟ ਖਰੀਦਿਆ ਗਿਆ ਜੀ ਹੁਣ ਅੱਜ?
अभी सर, अभी ट्राई करें, सुबह मंदिर जाना ना, उसके लिए।
ਅੱਛਾ, ਮੰਦਿਰ ਦੇ ਲਈ ਜਾਣਾ।
जी सर।
ਸੋ ਹੋਰ ਵੀ ਲੋਕ ਨੇ ਸਾਡੇ ਨਾਲ। ਸਤਿ ਸ਼੍ਰੀ ਅਕਾਲ ਭਾਜੀ, ਸਬਜ਼ੀ ਲੈਣ ਆਏ ਸੀ?
ਹਾਂਜੀ।
ਕਿਉਂ, ਰੇਟ ਵਧੇ ਘਟੇ, ਕੁਝ ਲੱਗਦਾ ਫਰਕ?
ਤਾਂ ਰੇਟ ਤਾਂ ਅਸਮਾਨਾਂ ਨੂੰ ਚੜੇ ਪਏ ਆ ਜੀ। ਬਹੁਤ ਰੇਟ ਹੋ ਗਏ।
ਕਾਰਨ ਕੀ ਲੱਗਦਾ, ਗਰਮੀ ਕਰਕੇ ਜ਼ਿਆਦਾ?
ਗਰਮੀ ਆ, ਜ਼ਿਆਦਾ ਗਰਮੀ ਕਰਕੇ ਆ, ਹਾਂਜੀ।
ਜੇ ਆਪਾਂ 2 ਸਾਲ ਜਾਂ 5 ਸਾਲ ਦੀ ਗੱਲ ਕਰੀਏ ਤਾਂ ਕਿੰਨੇ ਕੁ ਰੇਟਾਂ ਦੇ ਵਿੱਚ ਇਜ਼ਾਫਾ ਹੋਇਆ ਹੈਗਾ, ਮਤਲਬ ਵਧੇ ਨੇ ਜਿਹੜੇ ਸਬਜ਼ੀਆਂ ਦੇ?
ਸਬਜ਼ੀਆਂ ਦੇ ਰੇਟ ਕਾਫੀ ਵੱਧ ਗਏ ਜੀ।
ਕਾਫੀ ਵਧੇ।
ਹਾਂਜੀ।
ਕਿਹੜੀ ਸਬਜ਼ੀ ਖਰੀਦਣ ਆਏ ਸੀ ਵੈਸੇ?
ਅਸੀਂ ਤਾਂ ਬਸ ਇਹ ਮਟਰ ਮੋਟਰ ਲੈਣ ਆਏ ਸੀਗੇ ਜੀ।
ਰੂਟੀਨ ਦੀ ਸਬਜ਼ੀ, ਅੱਜ ਸੰਡੇ ਆ, ਜਿਵੇਂ ਛੁੱਟੀ ਸੀਗੀ ਤਾਂ ਲੈਣ ਆਏ?
ਹਾਂਜੀ, ਰੂਟੀਨ ਕਰਕੇ ਆਏ।
ਜੀ। ਸੋ ਜਿਵੇਂ ਗਰਮੀ ਕਰਕੇ ਜਿਹੜੇ ਕਹੇ ਨੇ ਸਬਜ਼ੀਆਂ ਦੇ ਵਿੱਚ ਆਪਾਂ ਕਹਿ ਸਕਦੇ ਹਾਂ ਉਹਨਾਂ ਦੇ ਰੇਟਾਂ ਦੇ ਵਿੱਚ ਜਿਹੜਾ ਇਜ਼ਾਫਾ ਹੋਇਆ ਹੈਗਾ। ਦੁਕਾਨਦਾਰ ਮੈਂ ਤੁਹਾਨੂੰ ਦੇਖ ਸਕਦੇ ਹਾਂ, ਦੇਖੋ ਤਸਵੀਰਾਂ ਦੇ ਵਿੱਚ ਖਾਲੀ, ਬਿਲਕੁਲ ਖਾਲੀ ਬੈਠੇ ਨੇ, ਕੋਈ ਵੀ ਜਿਹੜਾ ਹੈਗਾ ਗਾਹਕ ਨਹੀਂ ਆਇਆ ਹੈਗਾ। ਕਦੋਂ ਦੇ ਗਾਹਕ ਆ ਰਹੇ ਨੇ? क्या नाम है आपका?
सनी।
सनी, कोई लेने नहीं आ रहा सब्जी लेने के? कैसे हैं, कोई लोग नहीं आ रहे?
आ रहे हैं।
आ रहे हैं?
हाँ।
रेट कितने के बढ़े हैं?
ये 200 रुपये किलो है, ये 40 रुपये किलो, 120 रुपये किलो।
रेट पहले कितने थे, अभी कितने बढ़े हैं?
अभी बढ़ चुके हैं 10-20 रुपये।
10-20 रुपए। जैसे अदरक 200 रुपए आप बोल रहे हो, पहले कितना था?
हाँ। पहले 180 थी।
180 था, 20 रुपए किलो बढ़ गया। जैसे इसे मिर्ची की बात करें, मिर्ची में कितना रेट बढ़ा है?
मिर्ची में जो बढ़ा है 20 रुपये।
ਸੋ ਜਿਵੇਂ ਕਹਿ ਰਹੇ ਨੇ ਅਦਰਕ ਦੇ ਵਿੱਚ 20 ਰੁਪਏ, ਤਾਂ ਮਿਰਚਾਂ ਦੇ ਉੱਪਰ ਰੇਟ ਵੀ ਵਧੇ ਨੇ। ਤਾਂ ਤਕਰੀਬਨ ਜਿਹੜੇ ਰੇਟ ਨੇ ਆਲਮੋਸਟ ਜਿਹੜੇ ਹੈਗੇ ਨੇ ਥੋੜਾ ਥੋੜਾ ਇਜ਼ਾਫਾ ਜਿਹੜਾ ਆਪਾਂ ਗੱਲ ਕਰੀਏ 3 ਰੁਪਏ, 4 ਰੁਪਏ, ਜਾਂ ਜਿਵੇਂ ਮੈਂ ਅਦਰਕ ਦੀ ਗੱਲ ਕਰੀਏ ਤਾਂ ਉਹਦੇ ਵਿੱਚ 20 ਰੁਪਏ ਕਿਲੋ ਦੇ ਹਿਸਾਬ ਨਾਲ। ਪਿਆਜ਼ ਵੀ ਜ਼ਰੂਰ ਪਏ ਨੇ ਔਰ ਇਹਨਾਂ ਦੀ ਵੀ ਗੱਲ ਕਰ ਰਹੇ ਨੇ। ਬਾਊ ਜੀ, ਪਿਆਜ਼ਾਂ ਦੇ ਵਿੱਚ ਕਿੰਨਾ ਕੁ ਰੇਟ ਦਾ ਫਰਕ ਪਿਆ ਹੈਗਾ?
हाँ जी।
ਪਿਆਜ਼ ਦੇ ਵਿੱਚ ਰੇਟ ਦਾ ਕਿੰਨਾ ਕੁ ਫਰਕ ਪਿਆ?
बहुत फर्क पड़ा है।
ਕਿਲੋ ਦੇ ਮਗਰ ਗੱਲ ਕਰੀਏ ਤਾਂ ਕਿੰਨੇ ਰੁਪਏ ਕਿਲੋ ਵਧੇ ਆ ਰੇਟ ਅੱਗੇ ਨਾਲੋਂ?
बस 2-3 रुपये बढ़ा है।
ਪਹਿਲਾਂ 2-3 ਰੁਪਏ ਨਾਲੋਂ, ਜੇ ਪਹਿਲਾਂ ਨਾਲੋਂ ਹੁਣ 2-3 ਰੁਪਏ ਰੇਟ ਜਿਹੜਾ ਹੋਰ ਵੱਧ ਚੁੱਕਿਆ ਹੈਗਾ। ਇਹਨਾਂ ਦੀ ਗੱਲ ਕਰੀਏ, ਕਿੰਨਾ ਕੁ ਵੱਧ ਗਿਆ ਜੀ?
लहसुन भी बढ़ गया है एक 20-25 रुपया।
20-25 ਰੁਪਏ ਕਿਲੋ ਦੇ ਮਗਰ ਗੱਲ ਕਰੀਏ?
हाँ जी।
ਤਾਂ 20-25 ਰੁਪਏ ਜਿਹੜਾ ਹੈਗਾ ਲਸਣ ਦੀ ਗੱਲ ਕਰੀਏ ਤਾਂ ਜਿਹੜਾ ਇਹ ਸਬਜ਼ੀ ਮੰਡੀ ਦੇ ਵਿੱਚ ਸਬਜ਼ੀਆਂ ਮੈਂ ਤੁਹਾਨੂੰ ਜ਼ਰੂਰ ਉਤਰਦੀਆਂ ਦਿਖਾਊਂਗਾ। ਇੱਕ ਵਾਰ ਦੇਖੋ, ਆਟੋ ਵਾਲਾ ਜਿਹੜਾ ਹੈਗਾ ਉਹ ਸਬਜ਼ੀ ਜਿਹੜੀ ਹੈਗੀ ਲੈ ਕੇ ਆਇਆ। ਟਮਾਟਰਾਂ ਦੀ ਗੱਲ ਕਰੀਏ, ਸ਼ਿਮਲਾ ਮਿਰਚ ਦੀ ਗੱਲ ਕਰੀਏ, ਪੈਕਿੰਗ ਕਰਕੇ ਜਿਹੜੀ ਉੱਪਰ ਤੱਕ ਜ਼ਰੂਰ ਸਬਜ਼ੀ ਹੈ, ਪਰ ਸਬਜ਼ੀ ਵਿੱਚ ਗਾਹਕ ਜ਼ਰੂਰ ਨਹੀਂ ਹੈਗਾ। ਨਮਸਕਾਰ ਬਾਊ ਜੀ, ਸਬਜ਼ੀ ਲੈਣ ਆਏ ਹੋ?
ਕਿਹੜੀ ਸਬਜ਼ੀ ਲੈਣ ਆਏ ਸੀਗੇ?
ਸਬਜ਼ੀ ਕੋਈ ਵਧੀਆ ਨਹੀਂ ਹੈਗੀ।
ਕੋਈ ਖਰੀਦ ਵਧੀਆ ਨਹੀਂ ਲੱਗੀ?
ਕੋਈ ਨਹੀਂ ਵਧੀਆ ਲੱਗੀ, ਬਾਸੀ ਵੀ ਸਬਜ਼ੀਆਂ ਸਾਰੀਆਂ।
ਗਰਮੀ ਕਰਕੇ ਲੱਗਦਾ?
ਗਰਮੀ ਕਰਕੇ ਨੇ।
ਰੇਟ ਕਿੰਨਾ ਕੁ ਫਰਕ ਪਿਆ ਗਰਮੀ ਕਰਕੇ?
ਰੇਟ ਤਾਂ ਬਹੁਤ ਫਰਕ ਪੈ ਗਿਆ, ਰੇਟ ਦਾ ਅੱਧੋ ਅੱਧਾ ਫਰਕ ਪੈ ਗਿਆ।
ਅੱਧੋ ਅੱਧ। ਜੇ ਪਿਛਲੇ 2 ਸਾਲ ਜਾਂ 5 ਸਾਲ ਦੀ ਗੱਲ ਕਰੀਏ, ਆਪਾਂ ਪਹਿਲਾਂ ਵੀ ਸਬਜ਼ੀਆਂ ਖਰੀਦਣ ਆਉਂਦੇ ਸੀਗੇ, ਉਹਦੇ ਨਾਲ ਕਿੰਨਾ ਕੁ ਇਜ਼ਾਫਾ ਹੋਇਆ ਜਿਹੜਾ ਮਹਿੰਗਾਈ ਦੀ ਗੱਲ ਕਰੀਏ?
ਮਹਿੰਗਾਈ ਤਾਂ ਬਹੁਤ ਹੋ ਗਈ।
ਬਹੁਤ ਜ਼ਿਆਦਾ ਹੋ ਗਈ।
ਮਹਿੰਗਾਈ ਤਾਂ ਬਹੁਤ ਜ਼ਿਆਦਾ ਹੋ ਗਈ।
ਹੁਣ ਫਿਰ ਜਿਵੇਂ ਸਬਜ਼ੀ ਠੀਕ ਨਹੀਂ ਲੱਗੀ, ਵਾਪਸ ਜਾ ਰਹੇ ਹੋ?
ਵਾਪਸ ਜਾ ਰਹੇ, ਕਹਿੰਦੇ 5 ਵਜੇ ਤੋਂ ਬਾਅਦ ਆਇਓ, ਵਿੱਚ ਵਿੱਚ ਤਾਂ ਕਹਿੰਦੇ ਜਿਹੜੇ ਬੰਦੇ ਠੀਕ ਨੇ।
ਹਾਂਜੀ। ਵੀ ਗਰਮੀ ਕਰਕੇ ਜਿਹੜੀ ਹੈਗੀ ਆ ਉਹ ਮਤਲਬ ਇੱਕ ਤਰ੍ਹਾਂ ਦੀ ਸਬਜ਼ੀ ਮਤਲਬ ਹੋ ਗਈ।
ਆ ਗਏ, ਹਾਂ।
ਤਾਂ ਜਿਵੇਂ ਗਰਮੀ ਕਰਕੇ ਜ਼ਰੂਰ ਕਹਿ ਰਹੇ ਨੇ ਕਿ ਗਰਮੀ ਦਾ ਜਿਹੜਾ ਵੱਡਾ ਨੁਕਸਾਨ ਜਿਹੜਾ ਜ਼ਰੂਰ ਹੋ ਰਿਹਾ ਇੱਕ ਪਾਸੇ, ਦੂਜੇ ਪਾਸੇ ਜਿਹੜਾ ਹੈਗਾ ਇਹਦਾ ਰੇਟ ਵੀ ਜਿਹੜਾ ਹੈਗਾ, ਆਪਾਂ 2 ਰੁਪਏ 3 ਰੁਪਏ ਪਿਆਜ਼ਾਂ ਦੀ ਗੱਲ ਕਰੀਏ, ਚਾਹੇ ਲਸਣ ਦੀ ਗੱਲ ਕਰੀਏ, ਲਸਣ ਦੇ ਵਿੱਚ 20-25 ਰੁਪਏ ਦੀ ਗੱਲ ਕਰੀਏ ਔਰ ਅਦਰਕ ਦੇ ਵਿੱਚ 20 ਰੁਪਏ ਗੱਲ ਕਰੀਏ, ਤਾਂ ਜ਼ਰੂਰ ਜਿਹੜੇ ਸਬਜ਼ੀਆਂ ਦੇ ਥੋੜੇ ਬਹੁਤੇ ਜਿਹੜੇ ਰੇਟ ਨੇ ਉਹ ਜ਼ਰੂਰ ਇਜ਼ਾਫਾ ਹੋ ਰਿਹਾ ਹੈਗਾ, ਜਿਹਦਾ ਵੱਡਾ ਨੁਕਸਾਨ ਹੈ ਜਿਹੜਾ ਲੋਕਾਂ ਦੀ ਰੋਜ਼ਮਰਰਾ ਦੀ ਜ਼ਿੰਦਗੀ ਦੇ ਵਿੱਚ ਪੈ ਰਿਹਾ ਹੈਗਾ। ਕੈਮਰਾਮੈਨ ਸੰਦੀਪ ਦੇ ਨਾਲ living India news ਲਈ ਪਟਿਆਲਾ ਤੋਂ ਕਰਨਵੀਰ ਸਿੰਘ ਰੰਧਾਵਾ ਦੀ।